ਬਠਿੰਡਾ ਦੇ ਵਿੱਚ ਇੱਕ ਵਿਅਕਤੀ ਗੁਰਦੀਪ ਸਿੰਘ ਨਾਲ ਲੁੱਟ ਖੋਹ ਦਾ ਮਾਮਲਾ ਸਾਹਮਣੇ ਆਇਆ। ਇਹ ਘਟਨਾ ਡੀਆਈਜੀ ਦੀ ਕੋਠੀ ਦੇ ਨਜ਼ਦੀਕ ਇੱਕ ਖੰਡਰ ਹੋ ਚੁੱਕੀ ਸਰਕਾਰੀ ਕੋਠੀ ਵਿੱਚ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਗੁਰਦੀਪ ਸਿੰਘ ਜੋ ਕਿ ਹਸਪਤਾਲ ਤੋਂ ਦਵਾਈ ਲੈ ਕੇ ਆਏ ਸਨ, ਉਹਨਾਂ ਦਾ ਕਹਿਣਾ ਹੈ ਕਿ ਇੱਕ ਨੌਜਵਾਨ ਉਹਨਾਂ ਨੂੰ ਮਦਦ ਲਈ ਬੁਲਾਉਂਦਾ ਹੈ। ਨੌਜਵਾਨ ਦਾ ਕਹਿਣਾ ਹੈ ਕਿ ਕੋਠੀ ਦੇ ਅੰਦਰ ਇੱਕ ਲੜਕਾ ਗੰਭੀਰ ਹਾਲਤ ਵਿੱਚ ਜ਼ਖਮੀ ਹੈ। ਜਦੋਂ ਗੁਰਦੀਪ ਸਿੰਘ ਉਸ ਦੀ ਮਦਦ ਲਈ ਅੰਦਰ ਗਏ ਤਾਂ ਉਸ ਨੂੰ ਕੁੱਟਿਆ ਗਿਆ ਅਤੇ ਉਸ ਕੋਲੋਂ ਸੱਤ ਹਜ਼ਾਰ ਰੁਪਏ ਵੀ ਖੋਹ ਲਏ ਗਏ। ਇਸ ਸਬੰਧ ਵਿੱਚ ਥਾਣਾ ਸਿਵਲ ਲਾਈਨ ਦੇ ਐਸਐਚਓ ਹਰਜੋਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਤੋਂ ਭਰੋਸਾ ਦਿੱਤਾ ਕਿ ਇਸ ਦੀ ਬਣਦੀ ਕਾਰਵਾਈ ਕੀਤੀ ਜਾਵੇਗੀ। ਦੂਜੇ ਪਾਸੇ ਕਈ ਆਟੋ ਚਾਲਕਾਂ ਦਾ ਵੀ ਕਹਿਣਾ ਹੈ ਕਿ ਇਸ ਇਲਾਕੇ ਵਿੱਚ ਲਗਾਤਾਰ ਲੁੱਟ ਖੋਹ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਹਨ ਤੇ ਪ੍ਰਸ਼ਾਸਨ ਨੂੰ ਸਖਤ ਕਾਰਵਾਈ ਕਰਨ ਦੀ ਲੋੜ ਹੈ।
ਕਿੰਨੇ ਕਿੰਨੇ ਪੈਸੇ ਖੋਏ?
ਸੱਤ ਹਜ਼ਾਰ ਰੁਪਏ ਲੈ ਗਏ ਜੀ ਰੋਕੇ। ਕੌਣ ਸੀ?
ਕੌਣ ਲੈ ਗਿਆ?
ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ, ਮੈਂ ਤਾਂ ਜਾਖਲ ਦਵਾਈ ਲੈਣ ਆਇਆ ਸੀ ਉਰੇ ਜਿੰਦਰਾ ਹਸਪਤਾਲ 'ਚ ਜੀ।
ਆ ਨਸ਼ੇੜੀ ਸੀ ਬਾਈ। ਅੱਛਾ।
ਕਿੱਥੋਂ ਆਏ ਹੋ ਤੁਸੀਂ?
ਜਾਖਲ ਤੋਂ ਆਇਆ ਸੀ ਮੈਂ ਤਾਂ ਜੀ।
ਜਾਖਲ ਤੋਂ, ਹਰਿਆਣੇ ਤੋਂ।
ਹਾਂਜੀ ਹਾਂਜੀ ਹਾਂਜੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਗੁਰਦੀਪ ਆ ਜੀ।
ਅੱਛਾ, ਜੇ ਗੱਲ ਕੀਤੀ ਜਾਵੇ, ਇਹ ਕਿਹੜਾ ਰੋਡ ਕਿਹੜਾ ਹੈਗਾ?
ਮੈਨੂੰ ਤਾਂ ਕੀ ਪਤਾ ਜੀ ਹੁਣ ਕਿਹੜਾ ਰੋਡ ਬਾਈ।
ਆਹੀ ਆ ਬਾਈ। ਨਹੀਂ ਨਹੀਂ, ਰੋ- ਇਹ
ਕਿ ਕਿੰਨੇ ਬੰਦੇ ਸੀ? ਕੀ?
ਇਕੱਲੇ ਹੀ ਸੀਗਾ। ਮੈਨੂੰ ਕਹਿੰਦਾ ਬਾਈ ਉਰੇ ਹੀ ਉਰੇ ਖੜਿਆ ਸੀ, ਮੈਂ ਇਧਰੋਂ ਆਉਂ ਸੀਗਾ।
ਹਾਂ,
ਮੈਨੂੰ ਕਹਿੰਦਾ ਬਾਈ ਦੇਖੀ ਯਾਰ ਮੁੰਡੇ ਨੂੰ ਪਤਾ ਨਹੀਂ ਕੀ ਹੋ ਗਿਆ। ਕਹਿੰਦਾ ਮੈਂ ਕਿਹਾ ਲੈ ਚੱਲ, ਮੈਂ ਸਿੱਧਾ ਗੁਰੂ ਕੱਲਾ ਜਾਣਾ ਸੀ।
ਨਹੀਂ, ਜਿਨ੍ਹਾਂ ਨੇ ਲੁੱਟ ਖੋਹ ਕੀਤੀ ਹੈ ਉਹ ਕਿੰਨੇ ਜਣੇ ਸੀ?
ਕੱਲੀ ਮੁੰਡਾ ਸੀ ਬਈ ਯਾਰ।
ਕੱਲਾ ਹੀ ਮੁੰਡਾ ਸੀ?
ਕੱਲਾ ਜਾਨੀ ਰੱਖੋ ਕੇ ਲੈ ਕੇ ਦੱਸੋ।
ਹਾਂ, ਕੱਲੀ ਲੈ ਗਿਆ ਬਈ, ਮੈਂ ਤਾਂ ਬੌਂਦਲ ਗਿਆ ਯਾਰ ਆਪ।
ਅੱਛਾ,
ਕੋਈ ਚੀਜ਼ ਚੂਜ਼ ਸੰਘਾਈ ਹੈ ਤੁਹਾਨੂੰ?
ਭਾਈ ਮੈਨੂੰ ਤਾਂ ਕੁਛ ਨਹੀਂ ਪਤਾ ਲੱਗਿਆ ਜੀ, ਝੂਠ ਮਾਰਾਂ।
ਕਾਹਤੇ ਸੀ ਤੁਸੀਂ?
ਮੈਂ ਤਾਂ ਤੁਰਕੀ ਹਸਪਤਾਲ ਚੋਂ ਆਉਣ ਲੱਗ ਰਿਹਾ ਸੀਗਾ ਜੀ।
ਤੁਰ ਕੇ ਆਏ ਉਹ ਨਾਲ ਕਾਹਤੇ, ਉਹ ਕਾਹਤੇ ਸੀ?
ਉਹ ਤੁਰ ਕੇ ਆਉਣ ਸੀਗਾ।
ਬਾਈ ਦਸ ਦਿਨ ਪਹਿਲਾਂ ਵੀ ਖੋਹ ਕੇ ਲੈ ਗਏ ਸੀਗੇ।
ਪਹਿਲਾਂ ਉਹਦੇ ਵੀ ਖੋ ਕੇ ਉਹਦੇ ਉਹ ਕਮਰੇ 'ਚ ਉਹ ਜਿੱਥੇ ਬਾਈ ਖੜਾ।
ਹੂੰ ਹੂੰ।
ਤੁਸੀਂ ਦਵਾਈ ਲੈਣ ਆਏ ਸੀ?
ਹਾਂ
ਕੀ ਨਾਮ ਹੈ ਬਾਈ ਆਪਣਾ?
ਹਾਂ, ਜਿੰਦਰਾ ਹਸਪਤਾਲ। ਗੁਰਦੀਪ ਆ ਬਈ।
ਕਿੰਨੇ ਟਾਈਮ ਪਹਿਲਾਂ ਦੀ ਗੱਲ ਹੈ?
ਮਾਰਿਆ
ਆ ਹੁਣੀ ਬਈ।
ਇੱਕ ਮਿੰਟ ਹੀ ਹੋਇਆ ਇੱਥੇ ਹੀ।
ਤੇ ਅ, ਕਿਵੇਂ ਬੁਲਾਇਆ ਕਿਵੇਂ ਤੁਹਾਨੂੰ?
ਮੈਨੂੰ ਕਹਿੰਦਾ ਬਾਈ ਉਰੇ ਹੀ ਯਾਰ, ਕਹਿੰਦੇ ਕਿ ਮੁੰਡੇ ਨੂੰ ਪਤਾ ਨਹੀਂ ਕੀ ਹੋ ਗਿਆ। ਕਹਿੰਦਾ
ਹੂੰ
ਹਾਂ
ਮੈਂ ਕਿਹਾ ਲੈ ਚੱਲ ਆ ਬਣਾ ਮਾਲਕ ਤੇ ਡਿੱਗ ਡੁੱਗ ਪਿਆ ਹੋਣਾ। ਮੈਂ ਕਿਹਾ ਲੈ ਯਾਰ, ਕਹਿੰਦਾ ਮੈਂ ਤਾਂ ਇਸਕੋ ਝਵੱਟ ਮਾਰ ਕੇ
ਹੂੰ ਤੇ ਫਿਰ ਉਹ ਜੇ ਗਿਆ ਕਿਵੇਂ? ਪੈਸੇ ਖੋ
ਪੈਸੇ ਖੋ ਕੇ ਮੇਰੇ ਰਿਸ਼ਤਾ ਲੈ ਕੇ ਮਾਗਰ ਪੈ ਗਿਆ, ਆਈਂ ਭੱਜ ਗਿਆ।
ਆਈ ਆਈ
ਨਹੀਂ, ਤੁਹਾਡੇ ਤੋਂ ਮੰਗੇ ਸੀ ਜਾਂ ਖੁੱਲ?
ਨਾ ਨਾ, ਮੈਂ ਤਾਂ ਕੁਛ ਨਹੀਂ ਮੰਗਿਆ ਹੈਗਾ।
ਹਾਂ
ਉਹਨੇ ਖਿਲਾਫ ਮੇਰੇ ਜੇਬ 'ਚ ਸੀ ਖਲਾ ਤਾਂ ਐਂ ਹੱਥ ਮਾਰੇ ਕੋ ਲੱਗਦਾ ਖਿੱਚ ਕੇ ਹੀ ਲੈ
ਹਾਂ,
ਵੀਰੇ
ਗਿਆ
ਤੇ ਭੱਜਿਆ ਕਿਵੇਂ ਫਿਰ ਉਹ?
ਹੈ ਜੀ।
ਕਿਸ ਵਹੀਕਲ ਵੁਕਲ ਤੇ ਸੀ?
ਬਈ ਤੁਰਕੀ ਸੀਗਾ।
ਲਾਈਟਾਂ ਤੇ ਲਾਈਟਾਂ ਕੋਲੇ ਆਟੋ
ਬਾਈ ਮੈਂ ਆਟੋ ਚਲਾਨਾ, ਮੈਂ ਪਹਿਲਾਂ ਵੀ ਮਤਲਬ ਇੱਕ ਬੰਦਾ ਵਿਚਾਰਾ ਰੋਂਦਾ ਰੋਂਦਾ ਆਇਆ ਬੱਸ ਸਟੈਂਡ ਤੇ, ਤੇ ਉਹ ਬਜ਼ੁਰਗ ਸੀਗਾ, ਬਾਈ ਵੀ ਸੀਗਾ ਸਾਡੇ ਨਾਲ।
ਕਰ ਦੋ। ਹੂੰ ਹੂੰ
ਅਸੀਂ ਫਿਰ ਥਾਣੇ ਲੈ ਕੇ ਗਏ ਉਹਨੂੰ, ਉਹ ਕਹਿੰਦਾ ਮੈਂ ਪਛਾਣ ਲਊਂਗਾ ਬੰਦੇ ਨੂੰ, ਤੇ ਨਾਮ ਕੀ ਹੈ, ਇਹਨਾਂ ਦੀ ਗੈਂਗ ਹੈ, ਇੱਥੇ ਫਿਰਦੇ ਰਹਿੰਦੇ ਆ। ਜੋ ਦੇਖਿਆ ਵੀ ਕੋਈ ਨਹੀਂ ਹੈਗਾ, ਬਾ ਬੰਦੇ ਨੂੰ ਲੈ ਜਾਂਦੇ ਟੋਪੀ ਪਾ ਕੇ ਅੰਦਰ
ਇਹ ਡੇਲੀ ਦੇ ਹੀ ਵਾਰਦਾਤ ਕਰਦੇ ਆ।
ਹੂੰ
ਤੇ ਲੁੱਟ ਖੋਹ ਕਰਕੇ ਚਲੋ ਜੀ।
ਇਸ ਜਗ੍ਹਾ 'ਚ ਹੀ ਲੈ ਕੇ ਜਾਂਦੇ
ਅੱਛਾ, ਇੱਥੇ ਥਾਣਾ ਥਾਣਾ ਨਜ਼ਦੀਕ ਹੀ ਹੈ ਇੱਥੇ?
ਹਾਂ ਹਾਂ, ਇੱਕ ਥਾਣਾ ਨਜ਼ਦੀਕ ਆ।
ਖਾਲੀ ਆ ਬਾਈ ਇੱਕ ਆ ਇੱਥੇ ਲਗਵਾਤਾ।
ਮੈਂ ਇੱਕ ਸੌ ਬਾਰਾਂ ਨੰਬਰ ਤੇ ਕਾਲ ਵੀ ਲਾਈ ਸੀਗੀ ਉਸ ਦਿਨ, ਤੇ ਦੋ ਪੀਸੀਆਰ ਵਾਲੇ ਆਏ, ਦੋ ਇੱਕ ਆਏ, ਤੇ ਉਸ ਤੋਂ ਬਾਅਦ ਦੋ ਬੰਦੇ ਹੋਰ ਫੜੇ ਇੱਥੋਂ, ਉਹ ਵੀ ਚਿੱਟਾ ਚੁੱਟਾ ਲਾ ਕੇ ਨਿਕਲੇ ਸੀਗੇ।
ਹਾਂ, ਖੜੀ ਇੱਕ ਮਿੰਟ ਉਹਦਾ। ਓਕੇ।
ਸਰ, ਕੀ ਮਾਮਲਾ ਹੋਇਆ ਇੱਕ ਜਿਹੜਾ ਦੱਸਿਆ ਜਾ ਰਿਹਾ?
ਹੋਈ ਹੈ?
ਅ, ਇੱਕ ਸਾਨੂੰ ਪ੍ਰੀਲਿਮਿਨਰੀ ਹਜੇ ਇੱਕ ਇਨਫੋਰਮੇਸ਼ਨ ਮਿਲੀ ਹੈ ਵੀ ਜਲੇਬੀ ਚੌਂਕ ਦੇ ਨੇੜੇ ਕੋਈ ਅ, ਬੰਦਾ ਦਵਾਈ ਲੈਣ ਆਇਆ ਸੀ ਤੇ ਉਹਦੇ ਨਾਲ ਕੋਈ ਜਿਹੜਾ ਸਨੈਚਿੰਗ ਵਗੈਰਾ ਹੋਈ ਹੈ। ਅਸੀਂ ਇਹਦੀ ਜਿਹੜੀ ਹੈਗੀ ਆ ਪੜਤਾਲ ਕਰ ਰਹੇ ਹਾਂ ਤੇ ਵੈਰੀਫਾਈ ਕਰ ਰਹੇ ਹਾਂ ਫੈਕਟਸ ਨੂੰ, ਤੇ ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਵੇ।
ਅਹ ਕਿੰਨੇ ਵਿਅਕਤੀ ਸੀ, ਕੁਛ ਪਤਾ ਲੱਗਿਆ ਜੀ?
ਇਹ ਹਜੇ ਪ੍ਰੀਲਿਮਿਨਰੀ ਇਨਫੋਰਮੇਸ਼ਨ ਆਈ ਹੈ ਤੇ ਸਾਡੇ ਕੋਲੇ ਹਜੇ ਕੋਈ ਕੰਪਲੇਨੈਂਟ ਬਾਰੇ ਇਨਫੋਰਮੇਸ਼ਨ ਨਹੀਂ ਆਈ ਸੀ, ਤੇ ਉਹਦੇ ਅ, ਜਿਹੜੀ ਅਸੀਂ ਵੈਰੀਫਾਈ ਕਰਕੇ ਤੇ ਅਗਲੀ ਕਾਰਵਾਈ ਅਮਲ ਚ ਲਿਆਵਾਂਗੇ।
ਅਹ।